ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਲੋੜਵੰਦ ਹੈ, ਉਹਦੇ ਤੱਕ ਇਹ ਸੁਨੇਹਾ ਪਹੁੰਚ ਜਾਵੇ ਕਿ ਜਿੰਨੇ ਵੀ ਲੋੜਵੰਦ ਆ, ਉਹ ਇਸ ਕੈਂਪ 'ਚ ਆਉਣ, ਇਸ ਕੈਂਪ ਦਾ ਲਾਭ ਉਠਾਉਣ।
ਸਾਡਾ ਵੀਹਵਾਂ ਕੈਂਪ ਹੈ ਜੀ ਇਸ ਵੇਲੇ ਇਸ ਸਾਲ। ਐਕਸਪੈਕਟੇਸ਼ਨ ਤਾਂ ਇਹ ਹੈ ਵੀ ਚਲੋ ਇਹ ਐਡ ਬਹੁਤ ਆ ਔਰ ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਵੇਟ ਕਰਦੇ ਆ ਜਿਹੜੇ ਲੋੜਵੰਦ ਆ ਇਸ ਕੈਂਪ ਦੀ, ਤੇ ਇਸ ਕੈਂਪ ਦੀ ਉਹ ਸੇਵਾਵਾਂ ਦਾ ਲਾਭ ਲੈਣਗੇ।
ਗੜਸ਼ੰਕਰ ਦੇ ਪਿੰਡ ਅਕਾਲਗੜ੍ਹ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਮੁਫਤ ਅੱਖਾਂ ਦਾ ਤੇ ਹੋਰ ਬਿਮਾਰੀਆਂ ਦਾ ਕੈਂਪ ਹੈ, ਕੱਲ ਦੋ ਮਾਰਚ ਨੂੰ ਪਿੰਡ ਗੁਰੂ ਘਰ ਵਿੱਚ ਲਗਾਇਆ ਜਾ ਰਿਹਾ। ਮੇਰੇ ਨਾਲ ਨੇ ਪ੍ਰਬੰਧਕੀ ਕਮੇਟੀ ਤੋਂ ਮੁੱਖ ਪ੍ਰਬੰਧਕ ਬਲਦੀਪ ਸਿੰਘ ਗਿੱਲ, ਉਹਨਾਂ ਦੇ ਨਾਲ ਪਰਮ ਸੰਘਾ ਜੀ ਤੇ ਨਾਲ ਪਿੰਡ ਦੇ ਹੋਰ ਮੌਜੂਦ ਸ਼ਖਸੀਅਤਾਂ ਨੇ। ਤੇ ਸਭ ਤੋਂ ਪਹਿਲਾਂ ਬਲਦੀਪ ਜੀ, ਸਵਾਗਤ ਆ ਤੁਹਾਡਾ ਤੇ ਇੰਟਰੋਡਕਸ਼ਨ ਬਾਕੀ ਸਾਥੀਆਂ ਦੀ ਵੀ ਕਰਵਾ ਦਿਓ ਜੀ।
ਤੁਹਾਡਾ ਬਹੁਤ ਬਹੁਤ ਇੱਥੇ ਆਉਣ ਲਈ। ਇਸ ਵਾਰ ਇਹ ਵੀਹਵਾਂ ਕੈਂਪ ਹੈ, ਮੈਡੀਕਲ ਕੈਂਪ ਜਿਹੜਾ ਲੱਗ ਰਿਹਾ, ਤੇ ਇਹ ਸਾਡੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ, ਇਧਰੋਂ ਮੇਰਾ ਭਾਣਜਾ ਨਾਲ ਆਇਆ ਤੇ ਨਾਲ ਸਾਡੇ ਕਮੇਟੀ ਦੇ ਪ੍ਰਧਾਨ ਤੇ ਸਾਡੇ ਕਮੇਟੀ ਦੇ ਮੈਂਬਰ ਜਸਵੀਰ ਸਿੰਘ ਸੋਢੀ, ਸੂਬਾ ਸਿੰਘ ਸੰਧੂ ਤੇ ਸਾਡੇ ਇੱਧਰ ਪ੍ਰਧਾਨ ਬਹਾਦਰ ਸਿੰਘ।
ਠੀਕ ਹੈ ਜੀ।
ਤੇ
ਤੇ ਗੱਲ ਕਰੀਏ ਕੱਲ ਦੇ ਮੈਡੀਕਲ ਕੈਂਪ ਦੀ, ਸਵੇਰੇ ਕਿੰਨੇ ਵਜੇ ਸ਼ੁਰੂ ਹੋ ਰਿਹਾ ਤੇ ਕੀ ਕੀ ਹੁਣ ਤੱਕ ਦੀਆਂ ਤਿਆਰੀਆਂ ਹੋ ਗਈਆਂ, ਉਹਦੀ ਥੋੜੀ ਡਿਟੇਲ।
ਆ ਤਿਆਰੀਆਂ ਤੁਸੀਂ ਚੱਲਦੀਆਂ ਦੇਖ ਰਹੇ ਆ, ਮੌਸਮ ਸਾਫ਼ ਹੋ ਗਿਆ, ਮਹਾਰਾਜ ਅੱਗੇ ਅਰਦਾਸ ਕੀਤੀ ਸੀ।
ਹਾਂਜੀ।
ਤੇ ਕੱਲ ਸਵੇਰੇ ਸੱਤ ਵਜੇ ਤੋਂ ਇਹ ਕੈਂਪ ਜਿਹੜਾ ਆ ਚੱਲ ਜਾਏਗਾ। ਸੱਤ ਵਜੇ ਤੋਂ ਦਾ ਦੋ ਵਜੇ ਦਾ ਟਾਈਮ ਹੈ, ਪਰ ਸਾਨੂੰ ਇਹ ਹੁੰਦਾ ਕਿ ਤਿੰਨ ਵੀ ਵੱਜ ਜਾਂਦੇ ਆ, ਚਾਰ ਵੀ ਵੱਜ ਜਾਂਦੇ ਆ, ਉਹ ਕੋਈ ਐਡਾ ਇਸ਼ੂ ਨਹੀਂ, ਲੇਕਿਨ ਸੱਤ ਵਜੇ ਸ਼ੁਰੂ ਹੋ ਜਾਏਗਾ।
ਮਤਲਬ ਮਰੀਜ਼ ਜਿਹੜੇ ਹੈਗੇ ਆ ਸੱਤ ਵਜੇ ਆਪਣੀ ਰਜਿਸਟ੍ਰੇਸ਼ਨ ਸ਼ੁਰੂ ਕਰਾ ਸਕਦੇ ਆ?
ਬਿਲਕੁਲ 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 ਬਿਲਕੁਲ।
ਤੇ ਇਹ ਰਜਿਸਟ੍ਰੇਸ਼ਨ ਕਿੰਨੇ ਵਜੇ ਤੱਕ ਚੱਲੇਗੀ?
ਇਹ ਵੈਸੇ ਤਾਂ ਦੋ ਵਜੇ ਤੱਕ ਦਾ ਟਾਈਮ ਹੈ, ਪਰ ਉਸ ਤੋਂ ਬਾਅਦ ਵੀ ਕਈ ਵਾਰ ਕੋਈ ਲੇਟ ਆ ਜਾਂਦਾ ਤਾਂ ਤਿੰਨ ਵਜੇ ਵੀ, ਚਾਰ ਵਜੇ ਵੀ, ਕੋਈ ਇੱਦਾਂ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਜਿਹੜਾ ਮਰੀਜ਼ਾਂ ਨੂੰ ਪਿਕ ਕਰਨ ਦਾ ਸਿਸਟਮ ਹੈਗਾ ਉਹ ਕੀ ਹੈ ਤੇ ਕਿੰਨੇ ਵਜੇ ਸ਼ੁਰੂ ਹੋ ਜਾਣਾ ਜੀ?
ਅਸੀਂ ਇਹ ਐਕਚੁਅਲੀ ਸਾਡੇ ਪਿੰਡ ਦੀ ਜਿਹੜੀ ਆ ਸਾਰੀ ਪ੍ਰਬੰਧਕ ਕਮੇਟੀ ਆ, ਇਹਨਾਂ ਨੇ ਅਰੇਂਜ ਕੀਤਾ ਹੋਇਆ। ਅਜੀਤ ਮਾਰਕੀਟ ਗੜ੍ਹਸ਼ੰਕਰ ਤੋਂ ਬੱਸ ਚੱਲਣੀ ਆ, ਆ ਗੋਲੀਆਂ ਅੱਡੇ ਤੋਂ, ਸਤਨੌਰ ਅੱਡੇ ਤੋਂ ਤਾਂ ਸੈਲੇ ਤੋਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਲਿਆਉਣ ਦੇ ਲਈ ਇਹਨਾਂ ਨੇ ਗੱਡੀਆਂ ਵੀ ਲਾਈਆਂ ਆ ਤੇ ਬੱਸਾਂ ਵੀ ਲਾਈਆਂ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ ਪੂਰਾ ਲਿਆਉਣ ਦਾ ਪ੍ਰਬੰਧ ਕੀਤਾ ਗਿਆ।
ਉਹ ਮਤਲਬ ਉੱਥੋਂ ਉੱਥੇ ਕਿੰਨੇ ਵਜੇ ਜੋ ਪਹਿਲਾ ਟਾਈਮ ਹੈਗਾ ਅੰਦਾਜ਼ਨ ਛੇ ਵਜੇ, ਸਾਢੇ ਛੇ ਵਜੇ ਜਾਂ ਸੱਤ ਵਜੇ ਜਾਂ ਅੱਠ ਵਜੇ, ਕੀ ਮਤਲਬ?
ਉੱਥੇ ਉੱਥੇ ਤਕਰੀਬਨ ਸਾਢੇ ਛੇ ਤੋਂ ਸੱਤ ਦੇ ਵਿਚਾਲੇ ਜਿਹੜੀ ਬੱਸ, ਪਹਿਲੀ ਬੱਸ ਪਹੁੰਚ ਜਾਂਦੀ ਆ।
ਠੀਕ ਹੈ ਜੀ।
ਉਹਦੇ ਉੱਤੇ ਪ੍ਰੋਪਰ ਬੈਨਰ ਲੱਗਾ ਹੋਇਆ ਤੇ ਉਹ ਬੈਨਰ ਦੇ ਉੱਤੇ ਲਿਖਿਆ ਹੋਇਆ ਕਿ ਪਿੰਡ ਅਕਾਲਗੜ੍ਹ 'ਚ ਫ੍ਰੀ ਮੈਡੀਕਲ ਕੈਂਪ ਹੈ, ਤੇ ਉਸ ਹਿਸਾਬ ਨਾਲ ਲੋਕ ਉੱਥੇ ਬੈਠ ਜਾਂਦੇ ਆ।
ਠੀਕ ਹੈ ਜੀ। ਮੈਡੀਕਲ ਕੈਂਪ ਵਾਸਤੇ ਬੱਸ ਸੇਵਾ। ਤੇ ਉੱਥੋਂ ਫਿਰ ਬੱਸ ਲੈ ਕੇ ਆਏਗੀ ਪਿੰਡ ਅਕਾਲਗੜ੍ਹ ਤੇ ਗੁਰੂ ਗੁਰੂਘਰ ਤੱਕ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਇਹ- ਉਹ ਡ੍ਰੌਪ ਕਰਕੇ ਚਲ ਜਾਏਗੀ ਤੇ ਜਿਹੜੇ ਬਾਅਦ ਚ ਮਰੀਜ਼ ਹੈਗੇ ਜਿਹਦਾ ਚੈੱਕਅਪ ਕਰਾ ਜਾਂਦੇ ਆ ਤੇ ਉਹਨਾਂ ਉਹਨਾਂ ਨੂੰ ਛੱਡਣ ਦਾ ਪ੍ਰਬੰਧ ਕੀਤਾ ਆ।
ਪਿੰਡ ਅਕਾਲਗੜ੍ਹ ਨੂੰ, ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੂੰ ਛੱਡਣ ਦਾ ਵੀ ਪ੍ਰਬੰਧ ਹੈ ਜੀ ਨਾਲ ਦੀ ਨਾਲ, ਬਿਲਕੁਲ। ਤੇ ਇੱਥੇ ਇਦਾਂ ਹੁੰਦਾ ਕਿ ਕੈਂਪ ਦੇ ਵਿੱਚ ਨਾਲ ਦੀ ਨਾਲ ਸਿਸਟਮ ਚੱਲਦਾ ਰਹਿੰਦਾ, ਮਰੀਜ਼ ਨਾਲ ਦੀ ਨਾਲ ਜਿਹਦਾ ਚੈੱਕ ਹੋਈ ਜਾਣੇ ਆ, ਉਹਨਾਂ ਨੂੰ ਛੱਡੀ ਜਾਣਾ, ਤੇ ਦੂਜਿਆਂ ਨੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ ਉਹਨਾਂ ਨੂੰ ਸਾਈਡ ਤੇ ਬਿਠਾ ਲਈਦਾ।
ਠੀਕ ਹੈ ਜੀ। ਜਿਹੜੇ ਫਰਕ ਹੋ ਜਾਂਦੇ ਉਹਨਾਂ ਨੂੰ ਛੱਡੀ ਜਾਣਾ ਨਾਲ। ਠੀਕ ਹੈ ਜੀ। ਹਾਂਜੀ। ਉਹਨਾਂ ਨੂੰ ਆਇਡੈਂਟੀਫਾਈ ਜਿਹੜੇ ਹੋ ਗਏ।
ਹਾਂ, ਤੇ ਜੇ ਕਿਸੇ ਨੂੰ ਐਨਕਾਂ ਚਾਹੀਦੀਆਂ ਤਾਂ ਉਹਨਾਂ ਨੂੰ ਐਨਕਾਂ ਦੇ ਕੇ ਨਾਲ ਦੀ ਨਾਲ ਜਿੱਦਾਂ ਬੱਸ ਛੱਡ ਕੇ ਜਾਂਦੀ ਆ ਤੇ ਉਹਨਾਂ ਨੂੰ ਉਹ ਲੈ ਜਾਂਦੇ ਆ।
ਹਾਂਜੀ। ਤੇ ਇਹਦੇ ਵਿੱਚ ਫੈਸਿਲਿਟੀਜ਼ ਕਿਹੜੀਆਂ ਕਿਹੜੀਆਂ ਕੱਲ੍ਹ ਦੇ ਮੈਡੀਕਲ ਕੈਂਪ ਵਿੱਚ ਦੇ ਰਹੇ ਆ ਜੀ?
ਐਕਚੁਅਲੀ ਇਹ ਹੈਗਾ ਜੀ, ਇਹਦੇ ਵਿੱਚ ਜਿੱਦਾਂ ਪੂਰੀ ਟੀਮ ਆਉਂਦੀ ਆ, ਮੋਰ ਦੈਨ ਹੰਡਰਡ ਪੀਪਲ ਹੁੰਦੇ ਆ ਫਰੋਮ ਗੁਰੂ ਨਾਨਕ ਮਿਸ਼ਨ ਹਸਪੀਟਲ ਜਲੰਧਰ ਤੋਂ।
ਠੀਕ ਹੈ ਜੀ।
ਇਹਦੇ ਵਿੱਚ ਸੱਤ ਜਿਹੜੇ ਆ ਸਪੈਸ਼ਲਿਸਟ ਡਾਕਟਰ ਹੈ।
ਠੀਕ ਹੈ ਜੀ।
ਅੱਖਾਂ ਦੇ ਜਿਹੜੇ ਆ ਤਿੰਨ ਡਾਕਟਰ ਆ ਰਹੇ ਨੇ ਸਪੈਸ਼ਲਿਸਟ, ਜਿਹੜੇ ਏਸ਼ੀਆ ਦੇ ਸਭ ਤੋਂ ਅ, ਜਿਨ੍ਹਾਂ ਨੇ ਵੱਧ ਆਪਰੇਸ਼ਨ ਕੀਤੇ ਨੇ, ਡਾਕਟਰ ਕਪਲਪ੍ਰੀਤ, ਉਹ ਆ ਰਹੇ ਨੇ, ਹਮੇਸ਼ਾ ਹੀ ਉਹੀ ਆਉਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਖਾਂ ਦੀਆਂ ਬਿਮਾਰੀਆਂ ਦਾ ਸਾਰਾ ਇਲਾਜ ਬਿਲਕੁਲ ਫ੍ਰੀ ਆ।
ਠੀਕ ਹੈ ਜੀ।
ਤੇ ਲੇਡੀਜ਼ ਦਾ ਸਾਰਾ ਇਲਾਜ ਉਹ ਫ੍ਰੀ ਕੀਤਾ ਗਿਆ।
ਠੀਕ ਹੈ ਜੀ।
ਤੇ ਬੱਚਿਆਂ ਦਾ।
ਠੀਕ ਹੈ ਜੀ।
ਇਹ ਤਿੰਨ ਇਲਾਜ ਬਿਲਕੁਲ ਫ੍ਰੀ ਆ ਕਿ ਜਿੱਦਾਂ ਕਿਸੇ ਬੱਚੇ ਦਾ ਪਿੱਤੇ ਦਾ ਆਪਰੇਸ਼ਨ ਹੈ ਜਾਂ ਲੇਡੀ ਦਾ ਕੋਈ ਆਪਰੇਸ਼ਨ ਹੈ ਜਾਂ ਕੋਈ ਬਿਮਾਰੀ, ਉਹਦਾ ਬਿਲਕੁਲ ਸਾਰਾ ਫ੍ਰੀ ਆ। ਅੱਖਾਂ ਦਾ ਲੈਂਸ, ਐਨਕਾਂ, ਆਪਰੇਸ਼ਨ ਉਹ ਸਾਰੇ ਫ੍ਰੀ ਆ। ਤੇ ਉੱਦਾਂ ਵੀ ਇੱਕ ਜਿੱਦਾਂ ਹੱਡੀਆਂ ਦੇ ਡਾਕਟਰ ਆ ਰਹੇ ਨੇ ਤੇ ਮੈਡੀਸਨ ਦੇ ਡਾਕਟਰ ਆ ਰਹੇ ਨੇ, ਉਹਦੇ ਵਿੱਚ ਵੀ ਸਾਨੂੰ ਇਹ ਹੋ ਜਾਂਦਾ ਕਿ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਆ ਉਹਨਾਂ ਦੀ ਹੈਲਪ ਕਰਨ ਦੀ ਟਰਾਈ ਕਰੀਦੀ ਆ।
ਤੇ ਉਸ ਤੋਂ ਬਾਅਦ ਟੈਸਟ ਕਿਹੜੇ ਕਿਹੜੇ ਨਾਲ ਇੱਥੇ ਕਰਵਾ ਰਹੇ ਹੋ ਕੱਲ੍ਹ?
ਕੱਲ੍ਹ ਦੇ ਵਿੱਚ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਇਹ ਸਾਰੇ ਡਾਕਟਰ ਆ ਰਹੇ ਨੇ ਤੇ ਉਹਦੇ ਨਾਲ ਦੀ ਨਾਲ ਅਸੀਂ ਇੱਥੇ ਸਪੈਸ਼ਲ ਕੱਲ੍ਹ ਨੂੰ ਅਸੀਂ ਲਾ ਰਹੇ ਹਾਂ ਨਾ X-ray, E C G, laboratory test ਜਿਹੜੇ ਉਹ ਵੀ ਨਾਲ ਦੀ ਨਾਲ ਬਲੱਡ ਟੈਸਟ ਸਾਰੇ ਨਾਲ ਦੀ ਨਾਲ ਹੋਣਗੇ।
ਬਲੱਡ ਟੈਸਟ ਵਗੈਰਾ ਸਾਰੇ, ਠੀਕ। ਠੀਕ ਹੈ ਜੀ।
ਹਾਂਜੀ।
ਤਾਂ ਜਿਹੜੇ ਅੱਖਾਂ ਦੇ ਪੇਸ਼ੈਂਟ ਹੈਗੇ ਆ, ਇਹ ਆਇਡੈਂਟੀਫਾਈ ਜਿਸ ਤਰ੍ਹਾਂ ਹੋ ਜਾਂਦੇ, ਆਇਡੈਂਟੀਫਾਈ ਹੋ ਜਾਂਦੇ ਆ, ਇਹ ਕੀ ਮਤਲਬ ਜਿੱਦਾਂ ਬਲਕ ਦੇ ਵਿੱਚ ਹੀ ਉਸੇ ਦਿਨ ਲੈ ਜਾਵਾਂਗੇ ਜਾਂ ਕੀ ਕਰਨਾ, ਉਹਦਾ ਪ੍ਰੋਸੀਜਰ ਕੀ ਹੈ ਜੀ?
ਹਾਂਜੀ। ਹਾਂਜੀ। ਇਹਨਾਂ ਦਾ ਪ੍ਰੋਸੀਜਰ ਇਹ ਹੁੰਦਾ ਕਿ ਜੀ ਉੱਥੇ ਜਿੱਦਾਂ ਹੁਣ ਇੱਥੇ ਕਾਫੀ ਰਸ਼ ਹੁੰਦਾ ਕੈਂਪ ਦੇ ਉੱਤੇ, ਤਾਂ ਉਹ ਫਿਰ ਕੀ ਕਰਦੇ ਆ, ਜਿੱਦਾਂ ਉਹਨਾਂ ਨੇ ਸੌ ਬੰਦਾ ਸੇਮ ਡੇ ਲੈ ਜਾਂਦੇ ਆ, ਸੌ, ਇੱਕ ਸੌ ਪੰਜਾਹ, ਦੋ ਸੌ ਵੀ ਲੈ ਜਾਂਦੇ ਆ, ਉਹਨਾਂ ਕੋਲ ਜਿੱਦਾਂ ਬੈੱਡ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਹਾਂ, ਉਹਨਾਂ ਨੇ ਉਹਨਾਂ ਨੇ ਸੇਮ ਡੇ ਲੈ ਜਾਣਾ ਤੇ ਬਾਕੀਆਂ ਨੂੰ ਉਹਨਾਂ ਨੇ ਫਿਰ ਡੇ ਬਾਈ ਡੇ ਛੱਡ ਦੇਣਾ।
ਮਤਲਬ ਡੇਢ ਸੌ ਤੋਂ ਦੋ ਸੌ ਦੇ ਵਿੱਚ ਵਿੱਚ ਪੇਸ਼ੈਂਟ ਨੂੰ। ਠੀਕ ਹੈ ਜੀ। ਅੱਛਾ, ਉਹ ਡੇਟਸ ਐਡਵਾਂਸ ਦੇ ਦਿੱਤੀਆਂ ਜਾਣਗੀਆਂ।
ਹਾਂ, ਜਿੱਦਾਂ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੇ ਲੈ ਜਾਣਾ ਤੇ ਜਿਨ੍ਹਾਂ ਦੇ ਆਪਰੇਸ਼ਨ ਹੋ ਗਿਆ ਉਹਨਾਂ ਨੂੰ ਨੈਕਸਟ ਡੇ ਉਹਨਾਂ ਨੇ ਛੱਡ ਜਾਣਾ ਇੱਥੋਂ।
ਠੀਕ ਹੈ ਜੀ।
ਤੇ ਫਿਰ ਇਹ ਚੱਲਦਾ ਰਹਿੰਦਾ ਤਕਰੀਬਨ ਜਿਹੜਾ ਇਹਦਾ ਪ੍ਰੋਸੀਜਰ ਹੈ ਉਹ ਤਿੰਨ ਮਹੀਨੇ ਦਾ ਆ।
ਠੀਕ ਹੈ ਜੀ। ਮਤਲਬ ਕੱਲ੍ਹ ਦੇ ਕੈਂਪ ਤੋਂ ਬਾਅਦ ਤਿੰਨ ਮਹੀਨੇ ਕੈਂਪ ਇੱਕ ਤਰ੍ਹਾਂ ਦਾ ਫਿਰ ਰੈਗੂਲਰ ਉਹਦਾ ਫੋਲੋ ਅਪ ਚੱਲਦਾ ਰਹੇਗਾ ਉਹਦਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜਿੱਦਾਂ ਹੁਣ ਇਹਨਾਂ ਨੇ ਕੱਲ੍ਹ ਨੂੰ ਪਹਿਲਾਂ ਆਉਣਾ, ਚੈੱਕ ਕਰਨੇ ਆ, ਉਸ ਤੋਂ ਬਾਅਦ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਦੋ ਵੀਕਾਂ ਬਾਅਦ ਫੇਰ ਇੱਥੇ ਅਹ, ਇਹਨਾਂ ਨੇ ਆਉਣਾ, ਡਾਕਟਰਾਂ ਨੇ ਚੈੱਕ ਕਰਨਾ।
ਹਾਂਜੀ।
ਉਸ ਤੋਂ ਬਾਅਦ ਦੋ ਵੀਕਾਂ ਬਾਅਦ ਫੇਰ ਇੱਥੇ ਆ ਕੇ ਇਹਨਾਂ ਸਾਰਿਆਂ ਨੇ ਚੈੱਕ ਕਰਨਾ।
ਮਤਲਬ ਇਹ ਜਿਹੜੇ ਪੇਸ਼ੈਂਟ ਆਇਡੈਂਟੀਫਾਈ ਹੋਣੇ, ਇਹਨਾਂ ਨੂੰ ਅਕਾਲਗੜ੍ਹ ਸਾਹਿਬ ਦੇ ਗੁਰਦੁਆਰਾ ਸਾਹਿਬ ਤੋਂ ਹੀ ਲੈ ਕੇ ਜਾਣਾ ਤੇ ਇੱਥੇ ਛੱਡਿਆ ਜਾਏਗਾ ਬਾਅਦ ਵਿੱਚ ਵੀ ਜਿਹੜੇ, ਠੀਕ ਹੈ, ਟਾਈਮ ਵਗੈਰਾ ਨੂੰ ਪ੍ਰੋਪਰ ਪਹਿਲਾਂ ਦੇ ਦਿੱਤੀ ਜਾਏਗੀ।
ਇੱਥੇ ਛੱਡਿਆ ਜਾਏ। ਬਿਲਕੁਲ ਬਿਲਕੁਲ ਬਿਲਕੁਲ। ਸਾਰਾ ਸਾਰਾ ਡਾਕਟਰ ਦੇ ਕੇ ਜਾਂਦੇ ਆ।
ਤੇ ਜਿਹੜੇ ਹੁਣ ਕੱਲ੍ਹ ਮਰੀਜ਼ ਆ ਰਹੇ ਨੇ, ਚਾਹੇ ਉਹ ਕਿਸੇ ਵੀ ਬਿਮਾਰੀ ਨਾਲ ਰਿਲੇਟਡ ਹੈ, ਉਹਨਾਂ ਲਈ ਕੋਈ ਮੈਸੇਜ ਦੇਣਾ ਚਾਹੋਗੇ?
ਤੇ ਸਾਡਾ ਤਾਂ ਇਹੀ ਹੈ ਜੀ ਮੈਸੇਜ ਸਾਰਿਆਂ ਨੂੰ ਕਿ ਅਸੀਂ ਇਹ ਜਿਹੜਾ ਕੈਂਪ ਹੈਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਲਾ ਰਹੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਲੋੜਵੰਦ ਆ, ਮੈਂ ਆਪਾਂ ਪਹਿਲੀ ਇੰਟਰਵਿਊ ਵਿੱਚ ਵੀ ਇਹ ਗੱਲ ਕੀਤੀ ਸੀ, ਜਿਹੜਾ ਲੋੜਵੰਦ ਆ ਉਹ ਇਸ ਮੈਡੀਕਲ ਕੈਂਪ ਦਾ ਲਾਭ ਲਵੇ।
ਹਾਂਜੀ।
ਜਿਹੜਾ ਬੰਦਾ ਆਪ ਅਫੋਰਡ ਕਰ ਸਕਦਾ ਉਹਦਾ ਅਸੀਂ ਹਾਂਜੀ ਹਾਂਜੀ ਹਾਂਜੀ।
ਜਿਹਨਾਂ ਤੇ ਮਹਾਰਾਜ ਦੀ ਕਿਰਪਾ ਹੈਗੀ, ਉਹ ਆਪ ਆਪਣਾ ਆਪ ਕਰਾ ਸਕਦੇ ਆ।
ਤੇ ਸਾਨੂੰ ਤਾਂ ਅਸੀਂ ਤਾਂ ਮੇਨ ਇਹ ਕੈਂਪ ਉਹਨਾਂ ਲਈ ਆ ਜਿਹੜੇ ਬੰਦੇ ਵਿਚਾਰੇ ਕੋਈ ਕੋਈ ਮੈਂ ਦਵਾਈ ਨਹੀਂ ਲੈ ਸਕਦੇ, ਕਿਸੇ ਪਾਸੇ ਨਹੀਂ ਜਾ ਸਕਦੇ। ਸਾਡੀ ਜਿਹੜੀ ਐਡ ਵੀ ਆ ਉਹ ਅਸੀਂ ਅਨੰਦਪੁਰ ਤੋਂ ਜੇਜੋਂ ਤੱਕ ਜ਼ਿਆਦਾਤਰ ਪਹਾੜ ਵਾਲੇ ਏਰੀਏ ਤੇ ਇੱਧਰਲੇ ਪਾਸੇ ਅਸੀਂ ਕਰਦੇ ਹਾਂ।
ਹਾਂ, ਰਿਮੋਟ ਏਰੀਆ 'ਚ ਜ਼ਿਆਦਾ ਕੀਤੀ ਹੋਈ ਆ।
ਹਾਂਜੀ। ਤੇ ਸਾਡੇ ਬਾਕੀ ਇਹ ਆ ਕਿ ਇਸ ਕੈਂਪ ਦੇ ਵਿੱਚ ਪਹਿਲਾਂ ਸ਼ੁਰੂ ਕੀਤਾ ਸੀ, ਇਹਦੇ ਨਾਲ ਫਿਰ ਸਾਡੇ ਫਰੈਂਡ ਹੋਰ ਨਾਲ ਬਹੁਤ ਅ, ਨਾਲ ਜੁੜੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਉੱਥੋਂ ਵੈਨਕੂਵਰ ਤੋਂ ਮਹਿੰਦੀ ਭਾਜੀ ਨੇ, ਮਹਿੰਦਰਪਾਲ ਵਰਕ, ਉਹ ਜਿਹੜਾ ਲੇਡੀਜ਼ ਆਇਆ ਉਹ ਉਹਨਾਂ ਨੇ ਸ਼ੁਰੂ ਕੀਤਾ ਲੇਡੀਜ਼ ਦਾ, ਬੱਚਿਆਂ ਦਾ, ਉਹ ਸਾਰਾ ਲੁੱਕ ਆਫਟਰ ਉਹਦੀ ਕਰਦੇ ਆ।
ਠੀਕ ਹੈ ਜੀ। ਹੂੰ ਹੂੰ।
ਤੇ ਸਾਡੇ ਹੋਰ ਫਰੈਂਡ ਉੱਥੋਂ ਪਰਮਜੀਤ ਸੰਘੇੜਾ, ਸੁਰਿੰਦਰ ਸੰਘੇੜਾ ਤੇ ਸਾਡੇ ਫਰੈਂਡ ਉੱਥੋਂ ਰਾਣਾ ਗਿੱਲ ਗਰਾਇਆਂ ਤੋਂ, ਉਹ ਅੱਜ ਪਹੁੰਚੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਸਪੈਸ਼ਲੀ ਕੈਂਪ ਦੇ ਵਿੱਚ ਆਉਣਗੇ।
ਗੱਲ ਮੈਂ ਫਿਰ ਕੈਂਪ ਦੀ ਕਰਾਂ ਕਿ ਕੱਲ੍ਹ ਜਿਹੜੇ ਕੈਂਪ ਦੇ ਵਿੱਚ ਮਰੀਜ਼ ਆਉਣੇ, ਇਹਨਾਂ ਦਾ ਕੋਈ ਖਾਣ ਪੀਣ ਦਾ ਪ੍ਰਬੰਧ ਵੀ ਸਰ ਕੀਤਾ?
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰਾ ਦਿਨ ਲੰਗਰ ਚੱਲੇਗਾ।
ਹਾਂਜੀ। ਠੀਕ ਹੈ ਜੀ।
ਸਵੇਰ ਨੂੰ ਇਹਨਾਂ ਦਾ ਚਾਹ ਪਕੌੜਿਆਂ ਦਾ, ਬਾਕੀ ਰੋਟੀ ਪਾਣੀ ਦਾ, ਖਾਣੇ ਪਾਣੀ ਦਾ ਬਹੁਤ ਵਧੀਆ ਗੁਰਦੁਆਰਾ ਸਾਹਿਬ ਨੇ ਪ੍ਰਬੰਧ ਕੀਤਾ ਹੁੰਦਾ ਜੀ ਹਰੇਕ ਸਾਲ।
ਠੀਕ ਹੈ ਜੀ। ਠੀਕ ਹੈ ਜੀ।
ਯਾ
ਮਤਲਬ from the beginning of camp ਮਤਲਬ ਐਂਡ ਤੱਕ ਸਾਰਾ ਉਹਨਾਂ ਦਾ ਜੋ ਅ, ਨਾਸ਼ਤੇ ਵਗੈਰਾ ਜਾਂ ਦੁਪਹਿਰ।
ਸਵੇਰ ਨੂੰ ਸਵੇਰ ਨੂੰ ਸੱਤ ਵਜੇ ਤੋਂ ਲੈ ਕੇ ਕੱਲ੍ਹ ਨੂੰ ਪੂਰਾ ਦਿਨ ਸ਼ਾਮ ਤੱਕ, ਜਦ ਤੱਕ ਕੈਂਪ ਹੁੰਦਾ ਉਦ ਤੱਕ ਇਹ ਗੁਰਦੁਆਰੇ ਦੀ ਕਮੇਟੀ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦ- ਗੱਲ ਕੀਤੀ ਜਾਵੇ ਕਿ ਜਿਸ ਤਰ੍ਹਾਂ ਇਸ ਤੋਂ ਬਾਅਦ ਦੇ ਜਿਹੜਾ ਹੈਗਾ ਫੋਲੋ ਅਪ ਰਹਿੰਦਾ ਵਾ, ਤੇ ਉਹਨਾਂ ਦੀ ਫੀਡਬੈਕ ਪਿਛਲੇ ਕੈਂਪਾਂ ਦੀ ਕਿਹੋ ਜਿਹੀ ਤੁਹਾਡੇ ਤੱਕ ਪਹੁੰਚਦੀ ਰਹਿੰਦੀ, ਕਿਉਂਕਿ ਆਪ ਤਾਂ ਤੁਸੀਂ ਬਾਹਰ ਚਲੇ ਜਾਂਦੇ ਹੋ ਕੈਨੇਡਾ ਤੇ?
ਐਕਚੁਅਲੀ ਸਾਡੇ ਨਾ ਜੀ ਪਿੰਡ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ।
ਠੀਕ ਹੈ ਜੀ।
ਸਾਡੇ ਜਿੰਨਾ ਪਿੰਡ ਹੈਗੇ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਹੈਗੀ ਆ, ਇੱਥੇ ਇੱਥੇ ਚੈੱਕ ਕਰਕੇ ਅਸੀਂ ਤਾਂ ਚਲੇ ਜਾਈਦਾ, ਫਿਰ ਇਹੀ ਸਾਰੇ ਚੈੱਕ ਕਰਾਉਂਦੇ ਨੇ, ਇਹ ਸਾਰੇ ਸੇਵਾ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਅੱਜ ਤੱਕ ਪਿਛਲੇ ਜਿੱਦਾਂ ਵੀਹਵਾਂ ਕੈਂਪ ਆ, ਸਾਨੂੰ ਕਦੇ ਕੋਈ ਇਸ਼ੂ ਆਇਆ ਨਹੀਂ।
ਹਾਂਜੀ।
ਤੇ ਇਹ ਸਾਰਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸਾਰੀ ਟੇਕ ਕੇਅਰ ਕਰਦੀ ਹੈ
ਠੀਕ ਹੈ ਜੀ। ਮਤਲਬ ਤੁਹਾਡੀ ਗੈਰ ਤੁਹਾਡੀ ਗੈਰ ਹਾਜ਼ਰੀ 'ਚ ਗੁਰਦੁਆਰੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਹ ਸਾਰਾ ਅ, ਮਰੀਜ਼ਾਂ ਦੇ ਕੇਅਰ ਟੇਕ ਕਰ ਲੈਂਦੇ।
ਸਾਰਾ। ਸਾਡਾ ਸਾਡਾ ਜਿਹੜਾ ਪਿੰਡ ਹੈ, ਇਹ 'ਚ ਏਕਾ ਬਹੁਤ ਹੈ, ਸਾਰੇ ਰਲ ਕੇ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਤੁਸੀਂ ਕੱਲ੍ਹ ਨੂੰ ਦੇਖਣਾ ਸੀ ਕੋਈ ਵਲੰਟੀਅਰ ਬਾਹਰੋਂ ਲੈਂਦੇ ਨਹੀਂ, ਸਾਰੇ ਪਿੰਡ ਦੇ ਆਪ ਰਲ ਕੇ ਜਿਹੜਾ ਇਹ ਕੰਮ ਕਰਨਾ ਕਰਕੇ ਕੈਂਪ ਹੀ ਪਿੰਡ ਦਾ ਆ, ਕੈਂਪ ਹੀ ਪਿੰਡ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਮੈਂ ਇਹ ਚਾਹਾਂਗਾ ਕਿ ਜਿਹੜਾ ਕੈਂਪ ਦਾ ਅੱਜ ਦਾ ਸੈਟਅਪ ਸੈਟਅਪ ਤੁਸੀਂ ਕੀਤਾ, ਇੱਕ ਵਾਰ ਦਿਖਾ ਦਿਓ ਮਾੜਾ ਜਿਹਾ ਜੀ।
ਤਿਆਰੀਆਂ ਚੱਲਦੀਆਂ ਪਈਆਂ, ਜਿੱਦਾਂ ਈ ਸੀ ਜੀ ਦੇ ਟੈਸਟ ਉਹ ਇੱਧਰਲੇ ਪਾਸੇ ਹੋਣੇ ਆ ਜਿੱਥੇ ਆ ਦਫ਼ਤਰ ਆ, ਤੇ ਬਾਕੀ ਤੁਸੀਂ ਇਹ ਦੇਖ ਰਹੇ ਆ, ਤੇ ਇੱਥੇ ਸਾਰਿਆਂ ਨੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਉਹਨਾਂ ਨੇ ਬਾਅਦ ਚ ਇੱਧਰ ਬੈਠ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਵੇਲੇ ਇੱਧਰਲੇ ਪਾਸੇ ਜਿਹੜੀਆਂ ਸਾਡੀਆਂ ਹੈਗੀਆਂ ਆ ਸਵੇਰ ਨੂੰ ਜਿਹੜੀਆਂ ਪਰਚੀਆਂ ਕੱਟ ਹੋਣੀਆਂ,
ਰਜਿਸਟ੍ਰੇਸ਼ਨ ਇੱਧਰ ਹੋਣੀ
ਠੀਕ ਹੈ, ਇਸ ਜਗ੍ਹਾ 'ਤੇ।
ਹਾਂ, ਇਸ ਜਗ੍ਹਾ ਤੇ ਪਰਚੀਆਂ ਸਾਰੀਆਂ ਕੱਟ ਹੋਣੀਆਂ ਜੀ, ਤੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਅਸੀਂ ਆਹ ਕੈਬਨ ਬਣਾਏ ਹੋਏ ਨੇ, ਤੇ ਇਹ ਕੈਬਨਾਂ ਦੇ ਵਿੱਚ ਉਹ ਸਾਰੀ ਤਰ੍ਹਾਂ ਦੇ ਡਾਕਟਰ, ਹੱਡੀਆਂ ਦੇ, ਮੈਡੀਸਨ ਦੇ ਤੇ ਨਾਲ ਅੱਖਾਂ ਦੇ ਜਿਹੜੇ ਹੈਗੇ ਆ, ਉਹ ਸਪੈਸ਼ਲੀ ਕਮਰੇ ਚੈੱਕ ਹੁੰਦੇ ਆ ਜੀ।
ਹਾਂਜੀ। ਹਾਂਜੀ।
ਉਹ ਸਾਹਮਣੇ ਕਮਰੇ ਦੇ ਵਿੱਚ ਉਹ ਚੱਲਦਾ ਪਿਆ ਕੈਬਨ ਬਣ ਰਿਹਾ ਡਾਕਟਰਾਂ ਦੇ ਲਈ।
ਐਸ ਠੀਕ ਹੈ ਜੀ।
ਕਿਸੇ ਜਗ੍ਹਾ ਦੇ ਉੱਤੇ ਇਹਨਾਂ ਨੇ ਆਪਣੀਆਂ ਦਵਾਈਆਂ ਰੱਖਣੀਆਂ, ਸ਼ੂਗਰ ਟੈਸਟ ਹੋਣੀ ਆ। ਇਹ ਸਾਰੇ ਦੇ ਸਾਰੇ ਕੈਬਨ ਜਿਹੜੇ ਆ ਇਹ ਡਾਕਟਰਾਂ ਦੇ ਲਈ ਬਣ ਰਹੇ ਆ।
ਸੰਘਾ ਸਾਹਿਬ, ਪਿਛਲੇ ਪੰਦਰਾਂ ਸਾਲ ਤੋਂ ਤੁਸੀਂ ਇਸ ਕੈਂਪ ਵਿੱਚ ਆ ਰਹੇ ਹੋ, ਤਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਪਿਛਲੇ ਪੰਦਰਾਂ ਸਾਲਾਂ ਦਾ ਤੇ ਕੀ ਐਕਸਪੈਕਟੇਸ਼ਨ ਹੈਗੀ ਹੈ ਇਸ ਵਾਰ ਨਵੇਂ ਵੀਹਵੇਂ ਕੈਂਪ ਨੂੰ ਲੈ ਕੇ ਜੀ?
ਜੀ। ਆ ਸਾਡਾ ਵੀਹਵਾਂ ਕੈਂਪ ਹੈ ਜੀ ਇਸ ਵੇਲੇ ਇਸ ਸਾਲ। ਐਕਸਪੈਕਟੇਸ਼ਨ ਤਾਂ ਇਹ ਹੈ ਵੀ ਚਲੋ ਇਹ ਐਡ ਬਹੁਤ ਆ ਔਰ ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਵੇਟ ਕਰਦੇ ਆ ਜਿਹੜੇ ਲੋੜਵੰਦ ਆ ਇਸ ਕੈਂਪ ਦੀ, ਤੇ ਇਸ ਕੈਂਪ ਦੀ ਉਹ ਸੇਵਾਵਾਂ ਦਾ ਲਾਭ ਲੈਣਗੇ, ਆਸ ਇਹ ਆ। ਤੇ ਪੰਦਰਾਂ ਸਾਲਾਂ ਤੋਂ ਬੜੀ ਹੰਬਲਨੈਸ ਆਈ ਆ ਸਾਡੇ ਆਪਣੇ, ਮੈਂ ਵੀ ਆ ਰਿਹਾ, ਸਾਡੇ ਬੱਚੇ ਵੀ ਆ ਰਹੇ ਆ, ਨਾ ਪਰਿਵਾਰ ਆ ਰਿਹਾ, ਆ ਕੇ ਬੜੇ ਹੰਬਲ ਹੋ ਰਹੇ ਆ, ਕਿਉਂਕਿ ਬਾਹਰਲੀ ਲਾਈਫ ਬੜੀ ਕਈ ਵਾਰੀ ਪ੍ਰਿਵਿਲੇਜਡ ਹੋ ਜਾਂਦੀ ਹੈ। ਇੱਥੇ ਆ ਕੇ ਜਦੋਂ ਕੈਂਪ 'ਚ ਆਉਂਦੇ, ਉਹਨਾਂ ਨੂੰ ਪਤਾ ਲੱਗਦਾ, ਦੇਖਦੇ ਆ, ਬੜੀ ਹੰਬਲਨੈਸ ਆਉਂਦੀ ਉਹਨਾਂ 'ਚ, ਡਾਊਨ ਟੂ ਅਰਥ।
ਸਪੈਸ਼ਲੀ ਮੈਂ ਤੁਹਾਨੂੰ ਇਸ ਬਾਰੇ ਵੀ ਦੱਸਦਾ, ਨਾਲ ਐਡ ਕਰ ਦਵਾਂ, ਸੌਰੀ, ਮੇਰਾ ਬੇਟਾ ਸਪੈਸ਼ਲੀ ਕੈਂਪ ਦੇ ਲਈ ਇਕੱਲਾ ਹੀ ਪਹਿਲੀ ਵਾਰ ਫਲਾਈ ਫੜ ਕੇ ਆਇਆ। ਮੈਂ ਉਹਨੂੰ ਕਿਹਾ ਵੀ ਤੂੰ ਰਹਿਣ ਦੇ, ਕਹਿੰਦਾ ਨਹੀਂ ਵੀ ਕੈਂਪ ਪਿਛਲੀ ਵਾਰ ਵੀ ਆਇਆ ਸੀ ਕੈਂਪ ਤੇ, ਉਹ ਤੋਂ ਪਿਛਲੀ ਵਾਰ ਵੀ ਆਇਆ ਸੀ, ਤੇ ਐਤਕੀ ਕਹਿੰਦਾ ਵੀ ਨਹੀਂ, ਕੈਂਪ ਤੇ ਮੈਂ ਜ਼ਰੂਰ ਜਾਣਾ। ਉਹ ਵੀ ਆਇਆ ਹੋਇਆ। ਬਾਕੀ ਇਹ ਹੈ ਕਿ ਇਹ ਕੋਈ ਕਾਨਫਰੰਸ ਜਾਂ ਮੇਲਾ ਨਹੀਂ ਹੈਗਾ ਕਿ ਅਸੀਂ ਰਸ਼ ਪਾਉਣਾ ਜਾਂ ਕੁਛ।
ਯਾ।
ਅਸੀਂ ਇਹ ਚਾਹੁੰਦੇ ਹਾਂ ਕਿ ਸਿਰਫ ਲੋੜਵੰਦ ਜਿਹੜੇ ਆ ਨਾ, ਉਹ ਆਉਣ, ਇਸ ਕੈਂਪ ਦਾ ਲਾਭ ਉਠਾਉਣ। ਬੇਸ਼ੱਕ ਪੰਜ ਹਜ਼ਾਰ ਬੰਦਾ ਆ ਜਾਵੇ, ਅੱਠ ਹਜ਼ਾਰ ਬੰਦਾ ਆ ਜਾਵੇ, ਪਰ ਸਾਡੀ ਰਿਕੁਐਸਟ ਇਹ ਆ ਕਿ ਲੋੜਵੰਦ ਜਿਹੜੇ ਆ ਉਹ ਉਹ ਪਹੁੰਚਣ ਤੇ ਉਹਨਾਂ ਤੱਕ ਇਹ ਸੁਨੇਹਾ ਜਾਵੇ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਲੋੜਵੰਦ ਹੈ ਉਹਦੇ ਤੱਕ ਇਹ ਸੁਨੇਹਾ ਪਹੁੰਚ ਜਾਵੇ ਕਿ ਜਿੰਨੇ ਵੀ ਲੋੜਵੰਦ ਆ ਉਹ ਇਸ ਕੈਂਪ 'ਚ ਆਉਣ, ਇਸ ਕੈਂਪ ਦਾ ਲਾਭ ਉਠਾਉਣ। ਸਾਡੇ ਬਾਕੀ ਇਹ ਆ ਕਿ ਸਾਡੇ ਸਾਰੇ ਮਿੱਤਰ ਦੋਸਤ ਬੜਾ ਸਹਿਯੋਗ ਕਰਦੇ ਆ ਕੈਂਪ ਦੇ ਵਿੱਚ ਤੇ ਇੱਥੇ ਸਾਡੇ ਨਾਲ ਆਏ ਹੋਏ ਵੀ ਨੇ। ਤੇ ਸਾਡੇ ਊਧਮ ਭਾਜੀ ਹੁਣ ਪਹੁੰਚਣ ਲੱਗੇ ਨੇ, ਊਧਮ ਸਿੰਘ ਹੁੰਦਲ ਤੇ ਰਾਣਾ ਗਿੱਲ ਭਾਜੀ ਪਹੁੰਚ ਗਏ ਨੇ, ਉਹਨਾਂ ਨੇ ਵੀ ਸਵੇਰ ਨੂੰ ਆ ਜਾਣਾ। ਇਹ ਸਾਡਾ ਸਾਰਾ ਇੱਕ ਟੀਮ ਵਰਕ ਆ। ਸਾਡਾ ਇੱਕ ਜਿਹੜਾ ਉੱਥੇ ਇੱਕ ਗਰੁੱਪ ਆ, ਅਸੀਂ ਅੱਠ ਦਸ ਮਿੱਤਰ ਦੋਸਤ ਆ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੁੰਦਾ। ਅਸੀਂ ਇੱਥੇ ਵੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ ਕਿ ਜਿਹੜੇ ਲੋੜਵੰਦ ਆ ਉਹ ਪਹੁੰਚ ਸਕਣ, ਇਸ ਕੈਂਪ ਦਾ ਲਾਭ ਲੈਣ। ਕਰਕੇ ਮੁਸ਼ਕਲ ਉਦੋਂ ਆਉਂਦੀ ਆ ਜਦੋਂ ਕੈਂਪ ਲੱਗਣ ਤੋਂ ਬਾਅਦ ਨਾ ਕਈ ਵਾਰ ਲੋਕ ਆਉਂਦੇ ਨੇ, ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਿਆ। ਉਹ ਤੋਂ ਬਾਅਦ ਕਈ ਵਾਰ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ, ਅਸੀਂ ਚੱਲ ਜਾਈਦਾ ਜਾਂ ਉਸ ਤੋਂ ਬਾਅਦ ਉਹਨਾਂ ਦੀ ਹੈਲਪ ਨਹੀਂ ਕਰ ਸਕਦੇ। ਕਿ ਸਾਡਾ ਮੇਨ ਮਕਸਦ ਇਹ ਆ ਕਿ ਲੋੜਵੰਦ ਤੱਕ ਇਹ ਸੁਨੇਹਾ ਪਹੁੰਚੇ ਤੇ ਸਾਰੇ ਲੋੜਵੰਦ ਇਸ ਕੈਂਪ ਦਾ ਲਾਭ ਉਠਾਉਣ। ਧੰਨਵਾਦ।